ਗੁਰਦਾਸਪੁਰ ਤੋਂ ਇੱਕ ਬੜੀ ਵੱਡੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਗੁਰਦਾਸਪੁਰ ਦੇ ਟੈਗੋਰ ਮੈਮੋਰੀਅਲ ਸਕੂਲ ਦੇ ਬੂਥ ਨੰਬਰ 105 ਅਤੇ 106 ਵਿੱਚ ਬਾਹਰ ਤੋਂ ਆਏ ਕੁਝ ਵਿਅਕਤੀਆਂ ਨੂੰ ਪੋਲਿੰਗ ਬੂਥ ਤੋਂ ਬਾਹਰ ਕੱਢਣ ਦੇ ਲੈ ਕੇ ਆਮ ਆਦਮੀ ਪਾਰਟੀ ਅਤੇ ਕਾਂਗਰਸ ਦੇ ਆਗੂ ਹੋਏ ਆਮੋ ਸਾਹਮਣੇ। ਬਹਿਸਬਾਜ਼ੀ ਤੋਂ ਬਾਅਦ ਪੁਲਿਸ ਨੇ ਮਾਮਲੇ ਨੂੰ ਕਰਵਾਇਆ ਸ਼ਾਂਤ। ਆਓ ਦੇਖਦੇ ਹਾਂ ਇੱਕ ਖਾਸ ਰਿਪੋਰਟ।
Immediate action.
ਹੁਣੇ ਚੈੱਕ ਕਰਾਵਾਂਗੇ।
ਦੇਖੋ, ਇਹਦੀ ਗੱਲ, ਇਹਦੀ ਗੱਲ।
ਜੁੱਤੀਆਂ ਮਾਰ ਕੇ ਤੋਰਾਂਗੇ ਇੱਥੋਂ ਸਰ, ਐਡੀ ਵੀ ਕੋਈ ਗੱਲ ਨਹੀਂ, ਇੰਨੀ ਪਰਵਾਹ ਨਹੀਂ ਕਰਦੇ, ਇੱਕ ਲੈਵਲ ਤੱਕ ਤਾਂ ਅਸੀਂ ਵੀ ਕਰਦੇ।
ਇਦਾਂ ਹੀ ਭਾਜੀ ਕੰਮ ਚੱਲਣਾ ਇਕਬਾਲ ਜੀ, ਇਦਾਂ ਹੀ ਗੱਲਾਂ ਦੀ ਗੱਲ ਜੇ ਤੁਸੀਂ
ਨਹੀਂ ਪ੍ਰੈਸ ਕਰਨ ਸਿਰ ਧਰ ਲੈਂਦੇ ਇਹ ਭੈਣ ਦੇ ਖਿਲਾਫ।
ਗੰਦਾ ਬੰਦਾ ਗਾਂਡੂ ਭੈਣ।
ਸਾਡੇ ਮੁੰਡਿਆਂ ਨੂੰ ਭੈਣ ਦੇ ਪੈ ਜਾਣੇ।
ਚਾਵਾਂ ਪਿਆਏ ਭੈਣ ਚੋ ਆਪੋਜੀਸ਼ਨ ਨੂੰ ਬਿਠਾ ਬਿਠਾ।
ਉਹ ਮੁੰਡਾ ਮਰ ਗਿਆ ਉੱਥੇ ਭੈਣ ਮੇਲੇ ਵਿੱਚ। ਰੁਪਈਆ 5 ਲੱਖ ਲਿਆ ਨੇ ਭੈਣ।
10 ਲੱਖ ਲਿਆ ਉਹਨੇ।
10 ਲੱਖ ਲਿਆ ਉਹਨੇ। ਕਰਪਟ ਬੰਦਾ ਇੱਕ ਨੰਬਰ ਦਾ ਭੈਣ।
ਰੈਸਰਾਂ ਕੋ 8-8 ਲੱਖ ਰੁਪਏ ਮਹੀਨੇ ਦਾ ਲੈ ਆਉਂਦੇ ਆ। ਸਾਨੂੰ ਸਭ ਪਤਾ, ਅਸੀਂ ਦਿਆਂਗੇ।
ਅਸੀਂ ਭੈਣ ਫੁੱਦੂ ਬਣੇ ਨੇ ਕਿ ਲੋਕੀ ਦਾ ਆਪਣਾ, ਸਾਡੇ ਪਰਸਨਲ ਕੰਮ ਨਹੀਂ ਹੁੰਦੇ ਭੈਣ ਚੋ, ਕਿ ਲੋਕੀ ਦਾ ਆਪਣਾ ਗੰਦ ਪਾਤਾ ਫੜ ਕੇ ਨੇ। ਪਤਾ ਨਹੀਂ ਕਿਹੜਾ
ਇੰਨਾ ਕਰਪਟ।
40 ਆਈ।
50 ਕਰੋੜ ਰੁਪਏ ਇਕੱਠਾ ਕਰਕੇ ਲੈ ਗਿਆ ਇੱਥੋਂ।
ਤੂੰ ਅੰਦਰ ਚੱਲ, ਰੋਡ ਨਾਲ ਗੱਲ ਕਰ। ਕੁਛ ਨਹੀਂ।
ਹੋਇਆ ਕੀ?
ਤੁਸੀਂ ਜਾਓ ਅੰਦਰ, ਕਾਰਡ ਬਣਵਾਓ।
ਜਾ ਯਾਰ, ਕਾਰਡ ਬਣਾ।
ਕਰੀ ਜਾਂਦੇ ਕੋਈ ਕਰਨਾ।
ਪੈਸੇ ਲੈ ਲੈ ਕੇ, ਪੈਸੇ ਲੈ ਲੈ ਕੇ, ਲਿਆਓ ਪੈਸੇ, ਲਿਆਓ ਪੈਸੇ। ਅਸੀਂ ਬੜਾ ਈਜ਼ੀ ਰਹੇ 2 ਸਾਲ।
ਆਪਾਂ ਇਦਾਂ ਦੀ ਵਰਡਿੰਗ ਨਾ ਬੋਲੀਏ।
ਕਿਉਂ ਨਾ ਬੋਲੀਏ?
ਹੋ ਗਈ ਆ, ਸਾਡੀ ਫੀਲਿੰਗ ਅੰਡਰਸਟੈਂਡ ਕਰੋ, ਸਾਡੀਆਂ ਫੀਲਿੰਗ ਅੰਡਰਸਟੈਂਡ ਕਰੋ।
ਸਾਨੂੰ ਪੁੱਛਦਾ ਹੀ ਕੋਈ ਨਹੀਂ।
40 40 ਫੇਰੇ ਮਾਰਦੇ ਤੁਹਾਡੇ ਦਫ਼ਤਰਾਂ 'ਚ ਜਾ ਕੇ, ਭੈਣ ਕਾਗਜ਼ ਨਹੀਂ ਸਾਈਨ ਹੁੰਦਾ ਕੋਈ ਵੀ। ਬਹਿਲ ਸਾਹਿਬ ਦੀ ਕਾਹਦੀ ਰਿਸਪੈਕਟ ਲੱਗੀ, ਉਹਦੇ ਪੈਸਾ ਸਾਰੇ ਪਰਿਵਾਰ ਨੂੰ।
ਤੇਰੇ ਵਰਕਰ ਦਾ ਕੰਮ ਨਹੀਂ ਹੋਣ ਦਿਆ।
ਸਭ ਤੋਂ ਸ਼ਰੀਫ ਪੋਲੀਟੀਸ਼ੀਅਨ ਸਾਡੇ ਗੁਰਦਾਸਪੁਰ ਦਾ। ਕਮਾਲ ਹੋ ਗਈ ਹੈ ਫੜ ਕੇ।
ਨਹੀਂ ਲੱਗਦਾ ਚੰਗਾ, ਮੈਨੂੰ ਪਤਾ। ਆਪਾਂ ਜਿਹੜੀ ਹੋਈ ਗੱਲ ਪਤਾ ਕੀ? ਇਹ ਸਵੇਰ ਦਾ ਇੱਕ ਸੈਕਿੰਡ ਵੀ ਸ਼ਹਿਰ ਨਹੀਂ ਆਇਆ। ਮੈਂ ਫੋਨ ਕੀਤਾ, ਬੂਥ ਤੋਂ ਆਇਆ। ਸੁਣ ਲਓ ਪਹਿਲਾਂ, ਸੁਣ ਲਓ ਪਹਿਲਾਂ, ਸੁਣ ਲਓ।
ਅਸਲ ਗੱਲ ਦੱਸਦਾ। ਮੈਂ ਅੰਦਰ ਗਿਆ, ਨਕੁਲ ਆਇਆ ਮੇਰੇ ਸਾਹਮਣੇ, ਨਕੁਲ ਨੂੰ ਪੁੱਛ ਲਓ ਭਲਾ। ਮੈਂ ਨਕੁਲ ਨੂੰ ਕਿਹਾ, ਮੈਂ ਕਿਹਾ, "ਨਕੁਲ, ਮੈਂ ਪਿਆਰ ਨਾਲ ਇਲੈਕਸ਼ਨ ਚਾਹਨਾ, ਕਿਸੇ ਨੇ ਕੋਈ ਲੜਾਈ ਨਹੀਂ ਕਰਨੀ।"
ਇਹਨੇ ਕਿਹਾ ਲੜਾਈ ਕੋਈ
ਮੈਂ ਕਿਹਾ, ਲੜਾਈ ਝਗੜਾ ਕੋਈ ਨਹੀਂ ਕਰਨੀ, ਕੋਈ ਜਾਅਲੀ ਵੋਟ ਨਹੀਂ ਪਾਉਣੀ। ਪੁੱਛ ਲਓ ਨਕੁਲ।
ਮੈਂ ਨਾਲ ਸੀ, ਮੈਂ ਝੂਠ ਨਹੀਂ ਬੋਲਦਾ।
ਠੀਕ ਹੈ।
ਤੁਸੀਂ ਗਏ ਅੰਦਰ ਕਿ ਯਾਰ?
ਨਾ, ਨਾ, ਕੋਈ ਨਹੀਂ ਗਿਆ ਅੰਦਰ, ਕੋਈ ਨਹੀਂ ਗਿਆ।
ਮੈਂ ਇਹਨੂੰ ਕਿਹਾ, ਮੈਂ
ਪਤਾ ਨਹੀਂ ਕੌਣ ਗਿਆ ਤੁਹਾਡੇ ਤੋਂ।
ਨਹੀਂ ਗਿਆ। ਵਰਿੰਦਰ ਜੀ ਵਿਸ਼ਵਾਸ।
ਮੇਰਾ ਫੋਨ ਔਨ ਸੀਗਾ।
ਵਰਿੰਦਰ ਜੀ ਨਹੀਂ ਗਿਆ।
ਉਹ ਗੱਲ ਮੈਂ ਤੁਹਾਨੂੰ ਉਹ ਗਾਲ ਵਾਲੀ ਗੱਲ ਸੁਣ ਲਓ। ਸੁਖਪਾਲ ਆਇਆ, ਸੁਖਪਾਲ ਨੂੰ ਇੰਨੀ ਗੱਲ ਕਹੀ ਹੈ ਕਿ ਭੈਣ ਚੋਦ ਇੱਥੇ ਗਲਤ ਮੋੜ
ਇਹਨਾਂ ਨੂੰ ਬਾਹਰ ਕੱਢੋ, ਇਹ ਗੱਲ ਹੋਈ ਇਹ 'ਚ ਕਿਹੜੀ ਗੱਲ ਹੋਈ?
ਨਕੁਲ। ਨਕੁਲ ਕਿਹੜੀ
ਕੋਈ ਗੱਲ ਨਹੀਂ। ਔਰ ਮੈਂ ਨਕੁਲ ਨੂੰ, ਇੱਕ ਮਿੰਟ, ਮੈਂ ਨਕੁਲ ਦੇ ਫਾਦਰ ਨੂੰ ਮਿਲ ਕੇ ਆਣਾ ਭਾਜੀ ਰਾਮ।
ਸਵੇਰੇ ਕਿਤੇ ਬੂਥਾਂ ਤੋਂ ਟੱਕਰੇ ਆ।
ਨਹੀਂ ਨਹੀਂ ਭਾਜੀ, ਪਹਿਲਾਂ ਬਲਜੀਤ ਨੂੰ ਮੂਹਰੇ ਕਰੋ। ਹੱਥ ਚੁੱਕਿਆ ਮੇਰੇ ਤੇ, ਮੇਰੇ ਤੇ ਹੱਥ ਚੁੱਕਿਆ।
ਕੀ ਕਰੇਗਾ?
ਜੋ ਵੀ ਭਾਜੀ ਤੁਹਾਨੂੰ ਮੈਨੂੰ ਗੱਲ ਕਰਨਾ।
ਫਿਰ ਜੋ ਕਰਨਾ।
ਇੱਕ ਮਿੰਟ, ਇੱਕ ਮਿੰਟ ਤੂੰ ਇੱਕ ਮਿੰਟ ਮੈਂ ਕਰ ਤੂੰ ਖਲੋ ਜਾ। ਤੂੰ ਇੱਕ ਮਿੰਟ, ਸਿਆਣੇ ਗੱਲ ਕਰਦੇ, ਸਿਆਣੇ ਨੂੰ ਕਰਦੇ ਤੂੰ
ਉਹਨਾਂ ਦਾ ਵੀ ਮੇਰਾ ਵੀ ਹੋਇਆ। ਜਾਓ ਉਧਰ, ਚਲੋ, ਮੈਂ ਆਪੇ ਗੱਲ ਕਰਨੀ, ਚਲੋ
ਸਾਈਡ ਤੇ ਜਾਓ, ਚਲੋ।
ਚਲੋ ਸਾਰੇ, ਕੋਈ
ਐਕਚੁਅਲੀ ਗੱਲ ਇੱਥੇ ਹੀ ਮੈਂ ਅੱਛਾ ਮੁੰਡੇ ਮੁੰਡੇ ਦੋ ਗਨਮੈਨ ਦੇ, ਮੈਂ ਤਾਂ ਵੀ ਕੋਈ ਗੱਲ ਨਹੀਂ, ਵੇਖ ਲਓ ਯਾਰ, ਮੈਂ ਜ਼ਰੂਰ ਗਿਆ। ਇਹ ਕਹਿੰਦਾ ਉਹ ਵੇਖ ਲੈ, ਹੋਣੀ ਨਹੀਂ ਚਾਹੀਦੀ। ਵੋਟਾਂ ਪੈਂਦੀ ਪੈਂਦੀ ਵੀ ਆ, ਪੈ ਲੈਣ ਦਿਓ ਪਿਆਰ ਨਾਲ।
ਭੋਏ ਚੱਲਿਆ ਸੀ, ਰੰਧਾਵਾ ਸਾਹਿਬ ਘਰ ਬੈਠੇ, ਮੈਂ ਭੋਏ ਚੱਲਿਆ, ਮੈਂ ਰੰਧਾਵਾ ਸਾਹਿਬ ਬੈਠੋ, ਮੈਂ ਆ ਗਿਆ, 2 ਮਿੰਟ ਆ ਗੱਲ ਹੋਈ ਆ। ਅਸੀਂ ਤਾਂ ਸਵੇਰ ਦੇ ਘਰੋਂ ਹੀ ਨਿਕਲੇ।
ਹਕੀਕਤ ਮੰਨਿਓ ਅਸੀਂ, ਨਹੀਂ ਨਹੀਂ, ਇੱਕ ਮਿੰਟ, ਗੱਲ ਕਲੀਅਰ ਕਰ ਲੈਣ ਦਿਓ।
ਆਈ
ਅਸੀਂ ਬਾਹਰ ਆ ਗਏ ਸਾਰੇ। ਅਸੀਂ ਵਰਿੰਦਰ ਜੀ, ਅਸੀਂ ਨਹੀਂ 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 ਨਹੀਂ, ਅਸੀਂ ਸੁਣ ਲਓ, ਮੈਂ ਤਾਂ
ਉਹਨਾਂ ਕਿਹਾ ਸੰਦ ਪਾੜਿਆਂ ਨੂੰ ਭੈਣ ਚੋਦ।
ਨਹੀਂ ਨਹੀਂ ਨਹੀਂ, ਇਹ ਜਿਹਨੇ ਬਕਵਾਸ ਕੀਤੀ ਹੈ ਨਾ, ਉਹ ਬੜਾ ਵੱਡਾ ਹਰਾਮਜ਼ਾਦਾ ਜਿਹਨੇ ਗੱਲ ਕੀਤੀ ਹੈ। ਇਹ ਤੁਹਾਨੂੰ ਫਿਰ ਇਹ ਮੈਂ ਕਹਿੰਦਾ, ਤੁਸੀਂ ਗੱਲ ਨਹੀਂ ਸਮਝਦੇ।
ਕੰਨਾਂ ਦੇ ਕੱਚੇ ਨਾ ਨਾ ਬਣੋ।
ਅਸੀਂ ਕੰਨਾਂ ਕੱਚੇ ਨਾ ਬਣਿਆ ਕਰੋ। ਦੂਜੀ ਗੱਲ ਇੱਕ ਹੋਰ, ਤੇ ਗੱਲ ਸਾਰੀ ਮੁੱਕ ਗਈ। ਮੈਂ ਇੱਥੇ ਆ ਖਲੋ ਗਿਆ। ਅਸੀਂ ਚੱਲੇ ਬਲਜੀਤ ਨੂੰ, ਦੋ ਗਨਮੈਨ ਸੀ, ਮੈਂ ਤਾਂ ਵੀ ਨਹੀਂ ਡਰਿਆ, ਕੋਈ ਡਰਦਾ ਨਹੀਂ ਕਦੀ। ਅਸੀਂ ਤੋਂ ਬਗਤ ਚ ਮਾਈ ਵੇਖੇ ਜੋ ਬੰਦੇ ਚੱਲ ਵਿਦਆਊਟ ਗਨਮੈਨ ਤੁਰਦੇ। ਮੈਨੂੰ ਕਹਿੰਦਾ ਵੀ ਆ ਜਾਓ ਅੰਦਰ। ਮੈਂ ਕਿਹਾ ਆ ਜਾਓ ਅੰਦਰ, ਅਸੀਂ ਤੇ ਹੋ ਆਏ। ਮੈਂ ਤੂੰ ਹੋ ਅੰਦਰ, ਮੈਂ ਤੇ ਸ਼ੁਰੂ ਕਿਹਾ, ਕਿਉਂਕਿ ਭਾਈ ਜਦੋਂ ਮੈਨੂੰ ਤੂੰ ਕਰਕੇ ਬੋਲੋਗੇ, ਮੈਂ ਤੂੰ ਕਰਕੇ ਜ਼ਰੂਰ ਬੋਲਾਂਗਾ। ਗੱਲ ਇਹ ਬਾਤ ਹੈ।
ਸਾਰੇ ਆਪਾਂ ਵਧੀਆ ਚੱਲਣ ਦੀ ਜਾਓ।
ਨਹੀਂ ਨਹੀਂ
ਸਰ, ਦੱਸ ਦਿਓ ਜੀ, ਇਹ ਕਿਹੜਾ ਬੂਥ ਹੈਗਾ ਵਾ, ਕਿੱਥੇ ਪੈਂਦਾ ਤੇ ਕੀ ਗੱਲਬਾਤ ਹੋਈ ਇੱਥੇ?
ਇਹ ਗੋਪਾਲ ਨਗਰ ਦੇ ਵਿੱਚ ਜਿਹੜਾ 25 ਨੰਬਰ ਬੂਥ ਸੀ। ਅੱਜ ਇੱਥੇ ਇੱਕ ਸਾਨੂੰ ਟੈਲੀਫੋਨ ਆਇਆ ਵੀ ਇੱਥੇ ਕੋਈ ਲੜਾਈ ਝਗੜਾ ਹੋਣ ਲੱਗਾ, ਜਿਹਦੇ ਤੁਰੰਤ ਅਸੀਂ ਵੀ ਇੱਥੇ ਪਹੁੰਚ ਗਏ। ਤਾਂ ਇਹਨਾਂ ਦਾ ਐਲੀਗੇਸ਼ਨ ਸੀ ਕੁਝ ਆਮ ਆਦਮੀ ਪਾਰਟੀਆਂ ਦਾ ਵੀ ਉਹਨਾਂ ਦੇ ਇੱਕ ਐਮਸੀ ਜਿਹੜਾ ਅੰਦਰ ਉਹ ਗਲਤ ਬੈਠਾ। ਜਦੋਂ ਅਸੀਂ ਉਹਨੂੰ ਮੈਂ ਵੈਰੀਫਾਈ ਕੀਤਾ ਤੇ ਉਹਦੇ ਪਾਸ ਇੱਕ ਪੋਲਿੰਗ ਏਜੰਟ ਦਾ ਪਾਸ ਹੈਗਾ ਸੀ। ਇਸ ਨੂੰ ਦੱਸਤਾ ਵੀ ਇਹ ਕੋਲ ਪੋਲਿੰਗ ਏਜੰਟ ਦਾ ਹੈ। ਜਿਹੜੇ ਦੂਜੇ ਪਾਸੇ ਆਬਜੈਕਸ਼ਨ ਲਾਉਂਦੇ ਸੀ ਵੀ ਇੱਥੇ ਜਾਅਲੀ ਵੋਟਾਂ ਪੈ ਗਈਆਂ। ਜਦੋਂ ਅਸੀਂ ਪ੍ਰੈਜ਼ਾਈਡਿੰਗ ਅਫਸਰ ਦੇ ਥਰੂ ਵੈਰੀਫਾਈ ਕੀਤਾ ਤੇ ਕੋਈ ਜਾਅਲੀ ਵੋਟ ਨਹੀਂ ਸੀ ਪਈ, ਬਲਕਿ ਇਹਨਾਂ ਨੂੰ ਭੁਲੇਖਾ ਲੱਗ ਗਿਆ। ਤੇ ਪ੍ਰੈਜ਼ਾਈਡਿੰਗ ਅਫਸਰ ਨੇ ਕਿਹਾ ਵੀ ਜਿਹੜਾ ਆਦਮੀ ਆਇਆ ਉਹ ਆਪਣੀ ਵੋਟ ਪਾ ਸਕਦਾ ਜੀ। ਮੇਰੀ ਇਹਨਾਂ ਦੋਨਾਂ ਹੀ ਸੀਨੀਅਰ ਨੇਤਾ ਜਿਹੜੇ ਹੈਗੇ ਨੇ, ਲੀਡਰ ਆ, ਇਹਨਾਂ ਨੂੰ ਦੋਨਾਂ ਨੂੰ ਬੇਨਤੀ, ਆਪਣੇ ਗੁੱਸੇ ਤੇ ਔਰ ਕੰਟਰੋਲ ਕਰੋ, ਔਰ ਜਿਹੜੇ ਨਾਲ ਆਏ ਮੈਂਬਰ ਆ, ਉਹਨਾਂ ਨੂੰ ਵੀ ਬੇਨਤੀ ਆ ਵੀ ਆਪਣੇ ਘੱਟੋ ਘੱਟ ਆਪਣੀ ਬੋਲੀ ਤੇ ਜ਼ਰੂਰ ਕੰਟਰੋਲ ਕਰਨ।
ਜੇਕਰ ਤੁਹਾਡੇ ਮਨ 'ਚ ਕੋਈ ਗਿਲਾ ਸ਼ਿਕਵਾ, ਕੋਈ ਸ਼ਿਕਾਇਤ ਹੈ, ਸਾਨੂੰ ਇੱਕ ਵਾਰੀ ਦੱਸਣ। ਜੇਕਰ ਅਸੀਂ ਨਹੀਂ ਸੋਲਵ ਕਰਾਂਗੇ, ਉਦੋਂ ਬਾਅਦ ਇਹਨਾਂ ਕੋਲ ਕਾਫੀ ਲੋਕਤੰਤਰ ਦੇ ਮੁਤਾਬਕ ਰਾਈਟ ਹੈਗੇ ਆ। ਪਰ ਪਹਿਲੀ ਸਟੇਜ ਤੇ ਮੇਰੀ ਇਹਨਾਂ ਨੂੰ ਰਿਕੁਐਸਟ ਆ ਵੀ ਤੁਸੀਂ ਸਾਨੂੰ ਕੰਪਲੇਂਟ ਕਰੋ, ਆਪਸ 'ਚ ਨਾ ਇੱਕ ਦੂਜੇ ਨਾਲ ਝਗੜੋ।
ਇਹ ਕਿਹੜੇ ਨੇਤਾ ਹੈਗੇ ਸੀ ਤੇ ਕਿਹੜੀ ਕਿਹੜੀ ਪਾਰਟੀ ਨਾਲ ਸੰਬੰਧਿਤ ਸੀ?
ਆਮ ਆਦਮੀ ਵੱਲੋਂ ਕੁਝ ਮੇਰਾ ਖਿਆਲ ਬਹਿਲ ਸਾਹਿਬ ਦੇ ਬ੍ਰਦਰ ਸੀ, ਦੂਜੇ ਪਾਸੇ ਜਿਹੜੇ ਹੈਗੇ ਸੀ ਪਾਹੜਾ ਸਾਹਿਬ ਦੇ ਦੋਨੇ ਬ੍ਰਦਰ ਸੀ। ਮੁੜ ਕੇ ਉਹ ਵੀ ਆਪ ਆਏ, ਪਰ ਫਿਰ ਜਦੋਂ ਅਸੀਂ ਸਮਝਾਇਆ, ਬਹਿਲ ਸਾਹਿਬ ਵੀ ਬੜੇ ਸਲੀਕੇ ਨਾਲ ਗੱਲ ਕੀਤੀ ਹੈ ਔਰ ਪਾਹੜਾ ਸਾਹਿਬ ਨੇ ਬੜੀ ਸਲੀਕੇ ਨਾਲ ਗੱਲ ਕੀਤੀ ਹੈ। ਕਈ ਵਾਰੀ ਪਾਹੜਾ ਸਾਹਿਬ ਦਾ ਜਿਹੜਾ ਬਹਿਲ ਸਾਹਿਬ ਦਾ ਬੇਟਾ, ਉਹਨੇ ਬਹੁਤ ਸਲੀਕੇ ਨਾਲ ਗੱਲ ਕੀਤੀ ਹੈ। ਕਈ ਵਾਰੀ ਉਹਨਾਂ ਦੇ ਭਤੀਜੇ ਨੇ ਵੀ ਚੰਗੀ ਗੱਲ ਕੀਤੀ ਹੈ। ਪਰ ਕੁਝ ਜਿਹੜੇ ਨਾਲ ਸੱਜੇ ਖੱਬੇ ਹੁੰਦੇ ਆ, ਆਪਣੇ ਗਿਲੇ ਸ਼ਿਕਵੇ ਹੋਰ ਗੱਲ ਦੇ ਹੁੰਦੇ ਆ ਤਾਂ ਉਹ ਕੱਢਣੇ ਸ਼ੁਰੂ ਕਰ ਦਿੰਦੇ ਆ, ਉਹਦੇ ਕਰਕੇ ਤਣਾਅ ਵੱਧਦਾ। ਇਸ ਕਰਕੇ ਮੈਂ ਤਾਂ ਹੀ ਇਹਨਾਂ ਦੋਨਾਂ ਨੇਤਾ ਨੂੰ ਬੇਨਤੀ ਕਰਦਾ ਕਿ ਤੁਸੀਂ ਇਹਨਾਂ ਦੀ ਬੋਲੀ ਤੇ ਔਰ ਇਹਨਾਂ ਤੇ ਇਲੈਕਸ਼ਨ ਦੌਰਾਨ ਪੂਰਾ ਕੰਟਰੋਲ ਰੱਖਣ, ਕਿਉਂਕਿ ਪੰਜਾਬ ਪੁਲਿਸ ਅੱਜ ਵੀ ਉੱਥੇ ਹੀ ਖਲੋਤੀ ਹੈ ਜਿੱਥੇ ਹਰ ਚੀਜ਼ ਨੂੰ ਸੰਭਾਲ ਸਕਦੀ ਹੈ, ਔਰ ਅਸੀਂ ਇਸ ਕੰਮ ਨੂੰ ਸੰਭਾਲਣਾ ਬੜੇ ਬਖੂਬੀ ਜਿਹੜਾ ਜਾਣਦੇ ਹਾਂ।
ਕੋਈ ਹੱਥੋਂ ਪਾਈ ਹੋਈ ਹੈਗੀ?
ਨਹੀਂ, ਅਜੇ ਹੱਥੋਂ ਪਾਈ ਕੋਈ ਨਹੀਂ ਹੋਈ। ਸਿਰਫ ਇਹਨਾਂ ਨੇ ਇੱਕ ਵਾਰੀ ਇਹਨਾਂ ਦੇ ਦੋ ਬੰਦੇ ਜਿਹੜੇ ਉਹ ਹਾਈਪਰ ਹੋਣ ਲੱਗੇ ਸੀ, ਉਹਨਾਂ ਨੂੰ ਪੁਲਿਸ ਨੇ ਪੁੱਛ ਕਰਕੇ ਪਿੱਛੇ ਕਰਤਾ।
ਮਾਮਲਾ ਸੋਲਵ ਕਰ
ਮਾਮਲਾ ਸੌਰਟ ਆਊਟ ਕਰਤਾ ਔਰ ਬੜਾ ਪੀਸਫੁਲੀ ਜਿਹੜੀ ਇੱਥੇ ਜੀ ਦੇਖ ਲਓ ਤੁਸੀਂ, ਬੜੀ ਪੀਸਫੁਲੀ ਜਿਹੜੀ ਹੈਗੀ ਆ ਉਹ VOTING ਹੋ ਰਹੀ ਆ ਔਰ ਇਦਾਂ ਹੀ ਹੋਏਗੀ। ਇੱਥੇ ਨਹੀਂ, ਹਰ ਸਟੇਸ਼ਨ ਤੇ ਹੀ ਹੋਏਗੀ ਇਹ। Thank you ਜੀ।